Rajveer Kaur ਦਾ ਪਿਛਲੇ ਕਈ ਦਿਨਾਂ ਤੋਂ ਮਣੀ ਦੇ ਨਾਲ ਮਾਮਲਾ ਭਖਿਆ ਹੋਇਆ ਹੈ ਅਤੇ ਇਸ ਵਿਚਾਲੇ Rajveer Kaur ਵੱਲੋਂ ਲਗਾਤਾਰ ਆਪਣੇ ਆਪ ਨੂੰ ਹਾਰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ Rajveer Kaur ਦੀ ਇੱਕ ਅਪਡੇਟ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ Rajveer Kaur ਇਸ ਵਕਤ ਹਸਪੀਟਲ ਵਿੱਚ ਨੇ। ਬੀਤੇ ਦਿਨੀ ਗੁੱਸੇ ਵਿੱਚ ਆ ਕੇ Rajveer Kaur ਨੇ ਆਪਣੀ ਬਾਂਹ ਕੱਟ ਲਈ ਸੀ, ਜਿਸ ਦੀ ਤਸਵੀਰ ਤਾਂ ਅਸੀਂ ਤੁਹਾਡੇ ਨਾਲ ਸਕਰੀਨ ਤੇ ਸ਼ੇਅਰ ਨਹੀਂ ਕਰ ਸਕਦੇ, ਪਰ ਹਸਪੀਟਲ ਵਿੱਚ ਪੱਟੀ ਹੋਣ ਤੋਂ ਬਾਅਦ ਦੀ ਤਸਵੀਰ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। Rajveer Kaur ਦੀਆਂ ਅਜਿਹੀਆਂ ਹਰਕਤਾਂ ਤੋਂ ਬਾਅਦ ਕਈ ਲੋਕ ਸਵਾਲ ਕਰ ਰਹੇ ਸਨ ਕਿ Rajveer Kaur ਹੁਣ ਇਸ ਵਕਤ ਕਿਵੇਂ ਹੈ ਅਤੇ ਉਹ ਘਰ ਵਾਪਸ ਆ ਚੁੱਕੀ ਹੈ ਜਾਂ ਨਹੀਂ। ਤਾਂ ਤੁਹਾਨੂੰ ਦੱਸ ਦਈਏ, ਬੀਤੇ ਦਿਨ Rajveer Kaur ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਸਟੋਰੀ ਪਾ ਕੇ ਕਿਹਾ, ਪਹਿਲਾਂ ਤਾਂ ਸੌਰੀ, 2-3 ਦਿਨ ਤੋਂ ਸਿਹਤ ਠੀਕ ਨਹੀਂ ਸੀ, ਇਸੇ ਕਰਕੇ ਕੋਈ ਸਟੋਰੀ ਵਗੈਰਾ ਨਹੀਂ ਪਾਈ। ਹੁਣ ਥੋੜਾ ਠੀਕ ਆ, ਬਾਕੀ ਬਹੁਤ ਸਾਰੀਆਂ ਗੱਲਾਂ ਕਰਨੀਆਂ ਤੁਹਾਡੇ ਸਾਰਿਆਂ ਨਾਲ ਬਹੁਤ ਜਲਦੀ ਕਰਾਂਗੇ ਐਂਡ thanks ਸਾਰਿਆਂ ਦਾ, ਬਹੁਤ ਸਾਰੇ ਮੈਸੇਜ ਆਏ ਪਏ ਨੇ। ਵੈਲ, ਤੁਹਾਨੂੰ ਦੱਸ ਦਈਏ, ਬਹੁਤ ਸਾਰੇ ਇੰਸਟਾਗ੍ਰਾਮ ਪੇਜਿਸ Rajveer Kaur ਦੀ ਲਗਾਤਾਰ ਸਪੋਰਟ ਦੇ ਵਿੱਚ ਲੱਗੇ ਹੋਏ ਨੇ ਅਤੇ ਉਸ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।